ਪਰ ਆਪਾਂ ਨੇ ਮੇਨ ਅੱਜ ਤੁਹਾਨੂੰ ਦਿਖਾਉਣਾ ਹੈ ਇਹਦੇ ਬਾਰੇ। ਇਹ ਤੁਹਾਨੂੰ ਪਤਾ ਜਿਹੜਾ ਨਵਾਂ ਲਾਂਚ ਹੋਇਆ ਟਰੈਕਟਰ ਫੋਰ ਬਾਈ ਫੋਰ ਆਲੂਆਂ ਵਾਸਤੇ ਟਰੈਕਟਰ, ਇਹ ਸਪੈਸ਼ਲੀ ਪੋਟੈਟੋ ਵਾਸਤੇ ਕੰਪਨੀ ਨੇ ਲਾਂਚ ਕਰਿਆ ਏ। ਇਹ ਹੈਗਾ ਜੀ ਅਲਟਰਾਮੈਕਸ ਦੇ ਵਿੱਚ। ਜਿਹੜਾ ਇੱਧਰ ਆਪਣਾ ਆ ਗਿਆ, ਇਹ ਵਰਲਡ ਮੈਕਸ ਸੀਰੀਜ਼ ਦੇ ਵਿੱਚ ਆ, ਤੇ ਆਪਣੇ ਜਿਹੜੇ ਇੱਧਰਲੇ ਟਰੈਕਟਰ ਨੇ, ਇਹ ਆ ਗਏ ਜੀ ਪਾਵਰ ਮੈਕਸ ਦੇ ਵਿੱਚ। ਜਿਹੜਾ ਇਹ ਟਰੈਕਟਰ ਆ, ਅੱਠ ਲੱਖ ਪਝੱਤਰ ਹਜ਼ਾਰ ਦਾ ਕੰਪਨੀ ਵੱਲੋਂ ਆਉਂਦਾ ਏ, ਨੱਬੇ ਹਜ਼ਾਰ ਦੀ ਪਰ ਸਬਸਿਡੀ ਆ ਰਹੀ ਹੈ। ਸੱਤ ਲੱਖ ਪਚਾਸੀ ਹਜ਼ਾਰ ਦਾ ਤੁਹਾਨੂੰ ਇਹ ਏਜੰਸੀ ਦੇ ਵਿੱਚੋਂ ਸਬਸਿਡੀ ਕੱਟ ਕੇ ਤੁਹਾਨੂੰ ਇਹ ਟਰੈਕਟਰ ਲਿਜਾ ਸਕਦੇ ਹੋ। ਤੁਹਾਨੂੰ ਕਿਤੇ ਧੱਕੇ ਖਾਣ ਦੀ ਲੋੜ ਨਹੀਂ ਹੈਗੀ, ਏਜੰਸੀ ਦੇ ਵਿੱਚ ਆਓ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਜਿਹੜੀ ਆਪਣੇ ਅੱਜ ਦੀ ਵੀਡੀਓ ਹੋਣ ਵਾਲੀ ਹੈ, ਉਹ ਹੋਣ ਵਾਲੀ ਹੈ ਸਪੈਸ਼ਲੀ farmtrac ਪੰਤਾਲੀ ਤੇ ਜਿਹੜਾ ਨਵਾਂ ਲਾਂਚ ਹੋਇਆ ਕੰਪਨੀ ਵੱਲੋਂ। ਵੈਸੇ ਇਹਦੇ ਵਿੱਚ ਸਾਰੇ ਹੀ ਆਪਣੇ ਮਾਡਲ ਖੜੇ ਨੇ, farmtrac ਸੱਠ E P I model, ਇੱਕ ਆਪਣਾ ਉਧਰ ਜਿਹੜਾ farmtrac ਸੱਠ ਆ, ਵਰਲਡ ਮੈਕਸ ਆਪਣੀ ਦੂਜੀ ਸੋਹ ਦੇ ਵਿੱਚ ਆ ਗਿਆ ਜਿਹੜਾ ਲੁੱਕ ਚੇਂਜ ਹੋ ਗਈ ਸੀ, ਤੇ ਇੱਕ ਉਧਰ ਸਿੰਪਲ ਪੰਤਾਲੀ ਖੜਾ ਆਪਣਾ। ਪਰ ਆਪਾਂ ਨੇ ਮੇਨ ਅੱਜ ਤੁਹਾਨੂੰ ਦਿਖਾਉਣਾ ਹੈ ਇਹਦੇ ਬਾਰੇ। ਇਹ ਤੁਹਾਨੂੰ ਪਤਾ ਜਿਹੜਾ ਨਵਾਂ ਲਾਂਚ ਹੋਇਆ ਟਰੈਕਟਰ ਫੋਰ ਬਾਈ ਫੋਰ ਆਲੂਆਂ ਵਾਸਤੇ ਟਰੈਕਟਰ, ਇਹ ਸਪੈਸ਼ਲੀ ਪੋਟੈਟੋ ਵਾਸਤੇ ਕੰਪਨੀ ਨੇ ਲਾਂਚ ਕਰਿਆ ਏ। ਤੇ ਆਪਾਂ ਇਹਦੇ ਪਰ ਸਬਸਿਡੀ ਵੀ ਆਈ ਹੈ, ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਸਬਸਿਡੀ ਤੁਹਾਨੂੰ ਕਿਵੇਂ ਮਿਲੂਗੀ, ਕੀ ਪ੍ਰੋਸੀਜਰ ਉਹਦਾ ਲੈਣ ਦਾ, ਤੇ ਕਿੰਨੀ ਸਬਸਿਡੀ ਹੈ ਔਰ ਕਿੰਨੇ ਤੁਹਾਨੂੰ ਆਪਣਾ ਟਰੈਕਟਰ ਪਊਗਾ ਸਬਸਿਡੀ ਆ ਕੇ। ਇਹ ਅੱਜ ਆਪਾਂ ਸਭ ਤੋਂ ਬੜਾ ਜੇ ਸਟਾਰਟ ਕਰੀਏ ਇਹਦੇ ਆਪਾਂ ਇੰਜਣ ਤੇ, ਇਹਦੇ ਵਿੱਚ ਤਿੰਨ ਸਿਲੰਡਰ ਇੰਜਣ ਆ ਮਾਈਕਰੋ ਬਾਕਸ ਪੰਪ ਦੇ ਨਾਲ, ਪੰਜਾਹ ਐਚ ਪੀ ਦਾ, ਪੰਜਾਹ ਹਾਰਸ ਪਾਵਰ ਦਾ, ਤੇ ਜਿਹੜੀ ਸੀਸੀ ਹੈ ਉਹ ਹੈਗੀ ਸਤਾਈ ਸੌ ਇਕਾਹਠ ਸੀਸੀ ਦਾ ਇੰਜਣ ਇਹਦੇ ਵਿੱਚ। ਤੇ ਤੁਹਾਨੂੰ ਆਪਾਂ ਟਾਪਾ ਚੱਕ ਕੇ ਦਿਖਾ ਵੀ ਦਿੰਨੇ ਆ। ਤੇ ਆਹ ਆਪਣਾ ਇੰਜਣ ਦੇ ਕਰੋ ਜੀ ਦਰਸ਼ਨ। ਇਹਨੂੰ ਜਿਹੜਾ ਹਵਾ ਵਾਲਾ ਫਿਲਟਰ ਆਪਣਾ ਡਰਾਈ ਟਾਈਪ ਏਅਰ ਫਿਲਟਰ ਲੱਗਿਆ ਹੋਇਆ ਇਹਨੂੰ। ਤੁਹਾਨੂੰ ਪਤਾ ਵੀ ਜਿਹੜਾ ਇਹਨੂੰ ਸਾਫ਼ ਕਰਨ ਦੇ ਵਿੱਚ, ਕਲੀਨ ਕਰਨ ਦੇ ਵਿੱਚ ਬੜੀ ਆਸਾਨੀ ਆਉਂਦੀ ਹੈ। ਤੇ ਜਿਹੜਾ ਰੇਡੀਏਟਰ ਲੱਗਿਆ ਹੋਇਆ ਇਹਨੂੰ, ਇਹ ਕਾਪਰ ਦੇ ਵਿੱਚ ਆ, ਗਲੀ ਵਾਲੇ ਮੂਹਰੇ ਤੋਂ ਦਿਖਾ ਦੇ। ਤੇ ਜਿਹੜਾ ਪਾਵਰ ਸਟੀਅਰਿੰਗ ਵਾਲਾ ਜਿਹੜਾ ਤੇਲ ਆ, ਉਹ ਅਲੱਗ ਤੋਂ ਆ ਦੇਖ ਸਕਦੇ ਹੋ ਲੱਗਿਆ ਹੋਇਆ ਏ। ਤੇ ਦੂਜਾ ਆਪਾਂ ਗੱਲ ਕਰੀਏ ਇਹਦੇ ਫਰੰਟ ਹਿੱਸੇ ਦੀ, ਇਹ ਆਪਣਾ ਕਰਾਰੋ ਦੇ ਵਿੱਚ ਆ ਰਿਹਾ ਜੀ। ਕਰਾਰੋ ਦਾ ਇਹਨੂੰ ਫਰੰਟ ਜਿਹੜਾ ਹਿੱਸਾ ਉਹ ਆਉਂਦਾ ਏ।
ਤੇ ਇੱਕ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਇਹਦੀ ਕਟਾਈ ਹੈ ਉਹ ਸਭ ਤੋਂ ਵੱਧ ਆ, ਬਹੁਤ ਜ਼ਿਆਦਾ ਕਟਾਈ ਹੈ, ਤੇ ਆਪਾਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਸਟਾਰਟ ਕਰਕੇ ਆਪਾਂ ਇਹਨੂੰ ਕਟਾਈ ਕਰਕੇ ਦਿਖਾਵਾਂਗੇ। ਤੇ ਇਹਦੇ ਵਿੱਚ ਮੂਹਰੇ ਆਹ ਦੇਖ ਸਕਦੇ ਹੋ ਬਾਈ ਬਾਈ ਕੇਜੀ ਦੀਆਂ ਛੇ ਪਲੇਟਾਂ, ਵੈਸੇ ਇੱਕ ਪਲੇਟ ਆ ਚਲੋ ਦੂਰ ਮੋਟੀ ਬਣਾਈ ਵੀ ਹੈ, ਛੇ ਪਲੇਟਾਂ ਆਪਾਂ ਕਹਿ ਸਕਦੇ ਹਾਂ। ਤੇ ਅੱਸੀ ਕੇਜੀ ਦਾ ਮੂਹਰੇ ਜਿਹੜਾ ਆਪਣਾ ਢੁੱਲਾ ਕਹਿ ਦਿੰਦੇ ਉਹਨੂੰ, ਬੰਪਰ, ਉਹ ਆਉਂਦਾ ਏ। ਦੋ ਕੁਇੰਟਲ ਤੀਹ ਕਿਲੋ ਇਹਦੇ ਲਗਭਗ weight ਲੱਗਿਆ ਹੋਇਆ ਮੂਹਰੇ, ਤੁਸੀਂ ਦੇਖ ਸਕਦੇ ਹੋ। ਅੱਠ ਤਿੰਨ ਵੀਹ ਦੇ ਨੂੰ ਆਪਾਂ ਨੂੰ ਫਰੰਟ weight ਮਿਲ ਜਾਣ, ਸੌਰੀ ਟਾਇਰ ਮਿਲ ਜਾਣਗੇ। ਤੇ ਜਿਹੜੇ ਪਿਛਲੇ ਟਾਇਰ ਹੈਗੇ ਨੇ ਉਹ ਹੈਗੇ ਨੇ ਚੌਦਾਂ ਨੌ ਅਠਾਈ ਦੇ, ਆਹ ਦੇਖ ਸਕਦੇ ਹੋ। ਫਿਰ ਆਪਾਂ ਤੁਹਾਨੂੰ ਇਹਦੇ ਟਰਾਂਸਮਿਸ਼ਨ ਬਾਰੇ ਵੀ ਦੱਸਦੇ ਹਾਂ। ਫਿਲਹਾਲ ਆਪਾਂ ਥੱਲੇ ਪਿੱਛੇ ਗੱਲ ਕਰ ਲਈਏ। ਤੇ ਜਿਹੜੀ ਆਪਾਂ ਨੂੰ ਇਹਦੇ ਵਿੱਚ ਲਿਫਟ ਕਪੈਸਿਟੀ ਆਉਂਦੀ ਹੈ, ਉਹ ਆਉਂਦੀ ਹੈ ਜੀ ਦੋ ਹਜ਼ਾਰ ਕੇ ਜੀ ਦੀ। ਡਬਲ ਆਕਸੀਲਰੀ ਵਾਲ ਲੱਗੇ ਹੋਏ ਨੇ ਇਹਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਆਪਣਾ ਪਾਵਰ ਆਪਣੇ ਜੈਕ ਲੱਗੇ ਹੋਏ ਹੁੰਦੇ ਨੇ, ਜਿਵੇਂ ਪਲਾਓ ਵਗੈਰਾ ਹੋ ਗਿਆ, ਤੁਹਾਨੂੰ ਪਤਾ ਆਪਣੇ ਪਾਵਰ ਡਿਸਕ ਹੈਰੋਂ ਆ ਗਈਆਂ, ਕੋਈ ਵੀ ਕੰਮ ਕਰਨਾ ਉਹਦੇ ਵਾਸਤੇ ਆਪਾਂ ਨੂੰ ਉਹਨਾਂ ਸੁਵਿਧਾ ਕੰਪਨੀ ਨੇ ਦਿੱਤੀ ਹੈ ਤੇ ਆਪਾਂ ਉਹ ਕੰਮ ਕਰ ਸਕਦੇ ਹਾਂ। ਤੇ ਆਜਾ ਕਰੀ ਆਪਾਂ ਹੁਣ ਉੱਪਰੋਂ ਦਿਖਾਉਂਦੇ ਹਾਂ। ਤੇ ਇੱਕ ਆਪਾਂ ਜੇ ਗੱਲ ਕਰੀਏ ਸਭ ਤੋਂ ਬੜੀ, ਸਭ ਤੋਂ ਬੜਾ ਦੇਖੋ ਜਿਵੇਂ ਆਪਣਾ ਜਿਹੜਾ ਪਲੇਟਫਾਰਮ ਆ ਉਹ ਫਲੈਟ ਆ, ਤੁਹਾਨੂੰ ਪਤਾ ਮੁੰਡੇ ਜਿਹੜੇ ਅੱਜ ਕੱਲ੍ਹ ਆਪਣਾ ਬਾਹਰੋਂ ਆਮ ਮਿਸਤਰੀ ਤੋਂ ਕਰਵਾਉਂਦੇ ਨੇ, ਉਹ ਸੁਵਿਧਾ ਜਿਹੜੀ ਕੰਪਨੀ ਨੇ ਦੇ ਵਿੱਚ ਕੰਪਨੀ ਵੱਲੋਂ ਹੀ ਲਾ ਕੇ ਦਿੱਤੀ ਹੈ। ਤੇ ਜੇ ਆਪਾਂ ਉੱਪਰੋਂ ਗੱਲ ਕਰੀਏ, ਤੁਹਾਨੂੰ ਉੱਪਰੋਂ ਦਿਖਾਉਂਦੇ ਆ, ਇਹਦੇ ਵਿੱਚ ਜਿਹੜਾ ਟਰਾਂਸਮਿਸ਼ਨ ਮਿਲ ਰਿਹਾ ਆਪਾਂ ਨੂੰ ਉਹ ਮਿਲ ਰਿਹਾ ਜੀ ਅੱਠ ਪਲੱਸ ਅੱਠ। ਇਹ ਟਰੈਕਟਰ ਜਿਹੜਾ ਸਟਲ ਸ਼ਿਫਟ ਦੇ ਨਾਲ ਆਉਂਦਾ ਏ। ਆ ਤੁਸੀਂ ਦੇਖਦੇ ਹੋ ਸੱਟ ਲੱਗੇ ਹੋਏ, ਜੇ ਆਪਾਂ ਅੱਗੇ ਨੂੰ ਕਰਾਂਗੇ ਤਾਂ ਫਾਰਵਰਡ ਚੱਲੂ, ਪਿੱਛੇ ਨੂੰ ਕਰਾਂਗੇ ਤਾਂ ਰਿਵਰਸ। ਤੇ ਇੱਧਰ ਮੂਹਰੇ ਆਪਣਾ ਇਹਦਾ ਇੰਸਟਰੂਮੈਂਟ ਕਲਸਟਰ ਦੇਖ ਸਕਦੇ ਹੋ, ਮੂਹਰੇ ਡੈਸ਼ਬੋਰਡ ਕਿੰਨਾ ਸੋਹਣਾ ਏ ਤੇ ਲੁੱਕ ਇਹਦੀ ਵੈਸੇ ਹੀ ਬੜੀ ਵਧੀਆ ਦਿੱਤੀ ਗਈ ਹੈ। ਤੇ ਦੂਜਾ ਇਹਦੇ ਵਿੱਚ ਜਿਹੜਾ ਕੇਅਰ ਬਟਨ ਆ ਉਹ ਦਿੱਤਾ ਗਿਆ ਆਪਾਂ ਨੂੰ, ਅਗਲੀ ਦਿਖਾ ਦੇ। ਜੇ ਮੰਨ ਕੇ ਚੱਲੋ ਵੀ ਆਪਾਂ ਨੂੰ ਕਿਤੇ ਵੀ ਬਾਹਰ ਬਾਈ ਚਾਂਸ ਜਿੱਥੇ ਆਪਾਂ ਨੇ ਲਵੇ ਕੋਈ ਮਿਸਤਰੀ ਦੀ ਸਹਾਇਤਾ ਨਹੀਂ ਹੈਗੀ, ਤਾਂ ਉਹਨੂੰ ਆਪਾਂ ਨੇ ਇੱਕ ਦੋ ਸਕਿੰਟ ਲਈ ਪ੍ਰੈਸ ਕਰ ਦੇਣਾ ਏ। ਇਹ ਤੁਹਾਡੀ ਜਿਹੜੀ ਡਾਇਰੈਕਟ ਆ ਉਹ ਕੰਪਨੀ ਦੇ ਵਿੱਚ ਕਾਲ ਜਾਊਗੀ ਤੇ ਤੁਸੀਂ ਜਿੱਥੇ ਆਪਣਾ ਔਨ ਸਪੋਟ ਖੜ੍ਹੇ ਹੋ ਉੱਥੇ ਤੁਹਾਡੇ ਕੋਲ ਕੰਪਨੀ ਦੇ ਟੈਕਨੀਸ਼ੀਅਨ ਆਉਣਗੇ ਤੇ ਤੁਹਾਡੀ ਜਿਹੜੀ ਕੋਈ ਵੀ ਪ੍ਰੋਬਲਮ ਆ ਤੇ ਉਹਨੂੰ ਸੋਲਵ ਕਰਕੇ ਜਾਣਗੇ। ਇਹ ਜਿੰਨੇ ਵੀ ਆਪਣੇ ਟਰੈਕਟਰ ਨੇ ਫਾਰਮ ਟਰੈਕ ਦੇ, ਸਾਰਿਆਂ ਦੇ ਵਿੱਚ ਇਹ ਸੁਵਿਧਾ ਆ ਰਹੀ ਹੈ ਤੇ ਤੁਹਾਨੂੰ ਆਪਾਂ ਸਾਰਿਆਂ ਪਰ ਦਿਖਾ ਦਾਂਗੇ। ਇਹ ਬਹੁਤ ਵਧੀਆ ਆਪਣਾ ਚੀਜ਼ ਆ।
ਤੇ ਦੂਜਾ ਆਹ ਲੀਵਰ ਆ ਗਿਆ ਜੀ ਪੀਟੀਓ ਦਾ, ਤੁਸੀਂ ਦੇਖ ਸਕਦੇ ਹੋ। ਜੇਕਰ ਮੈਂ ਪੀਟੀਓ ਦੀ ਗੱਲ ਕਰਾਂ ਤਾਂ ਪੰਜ ਸੌ ਚਾਲੀ ਸਟੈਂਡਰਡ ਤੇ ਪੰਜ ਸੌ ਚਾਲੀ ਇਕੋਨਮੀ। ਤੁਹਾਨੂੰ ਪਤਾ ਜਿਹੜੀ ਇਕੋਨਮੀ ਆਪਾਂ ਨੂੰ ਇਹ ਜਨਰੇਟਰ ਵਗੈਰਾ ਵਾਸਤੇ, ਆਪਾਂ ਜਿਵੇਂ ਕੋਈ ਕੰਮ ਪਰ ਖੜਾ ਕੇ ਕਰਨਾ ਜਿਹਦੇ ਵਿੱਚ ਹਾਈ ਚੱਕਣ ਦੀ ਆਪਾਂ ਨੂੰ ਲੋੜ ਪੈਂਦੀ ਹੈ, ਤੇ ਉਹਦੇ ਵਾਸਤੇ ਆਪਾਂ ਨੂੰ ਪੀਟੀਓ ਜਿਹੜੀ ਦੋ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਟੂਲ ਬਾਕਸ ਬੜਾ ਵਧੀਆ ਲੱਗਿਆ ਹੋਇਆ ਏ। ਤੇ ਦੂਜਾ ਫੋਰ ਬਾਈ ਫੋਰ ਦਾ ਲੀਵਰ ਇੱਧਰ ਲੱਗਿਆ ਹੋਇਆ, ਗੁਰਦੀਪ ਦਿਖਾ ਦੇ। ਜਿਹੜਾ ਕਿ ਇੱਕ ਇਹ ਵੀ ਜਿਹੜਾ ਬੜਾ ਆਸਾਨ ਆ, ਜੇ ਆਪਾਂ ਨੇ ਚੱਲਦੇ ਚੱਲਦੇ ਤੇ ਆਪਾਂ ਨੇ ਕਦੇ ਵੀ ਫੋਰ ਵੀਲ ਜਾਂ ਟੂ ਵੀਲ ਕਰਨਾ ਏ ਤਾਂ ਲੈ ਬਈ ਬਹੁਤ ਆਪਾਂ ਨੂੰ ਆਸਾਨ ਆ। ਜੇ ਇਹਨੂੰ ਉੱਪਰ ਨੂੰ ਪ੍ਰੈਸ ਕਰਾਂਗੇ ਤਾਂ ਫੋਰ ਵੀਲ ਦੇ ਵਿੱਚ ਹੋ ਜਾਊਗਾ, ਥੱਲੇ ਨੂੰ ਕਰ ਲਾਂਗੇ ਤਾਂ ਟੂ ਵੀਲ ਦੇ ਵਿੱਚ ਟਰੈਕਟਰ ਆਪਣਾ ਚਲਿਆ ਜਾਊਗਾ। ਹਾਂਜੀ, ਆਪਾਂ ਇਹਦੇ ਵਿੱਚ ਗੱਲ ਕਰੀਏ ਇਹਦੇ ਕਲੱਚ ਦੀ ਤਾਂ ਡਿਊਲ ਆਪਸ਼ਨ ਕਲੱਚ ਆਪਸ਼ਨ ਦੇ ਵਿੱਚ ਆਪਾਂ ਨੂੰ ਟਰੈਕਟਰ ਮਿਲਦਾ ਜੀ, ਦੇਖ ਸਕਦੇ ਹੋ। ਤੇ ਇਹ ਆਪਣਾ ਇਹਦਾ ਕਲੱਚ ਹੋ ਗਿਆ ਜਿਹੜਾ ਬਾਹਰਲਾ, ਇਹ ਆਪਾਂ ਨੂੰ ਹੱਥ ਦੇ ਵਿੱਚ ਦੇ ਦਿੱਤਾ ਏ। ਤੇ ਇਹ ਜਿਹੜਾ ਇਹਦਾ ਜੀ ਪੀਟੀਓ ਵਾਲਾ ਲੀਵਰ ਆ, ਜਿਹਨੂੰ ਆਪਾਂ ਅੱਗੇ ਦੀ ਕਰਾਂਗੇ ਕਲੱਚੋਂ ਕਰਕੇ ਤਾਂ ਆਪਣਾ ਪੀਟੀਓ ਵਾਲਾ ਗੇਅਰ ਲੱਗ ਜਾਊਗਾ। ਤੇ ਇੱਕ ਹੋਰ ਮੈਨੂੰ ਬਹੁਤ ਵਧੀਆ ਗੱਲ ਲੱਗੀ, ਗੁਰਦੀਪ ਇੱਧਰ ਆ ਕੇ ਦਿਖਾ, ਜਿਹੜਾ ਤਾਂ ਐਕਸੀਲੇਟਰ ਵਾਲੀ ਰੇਸ ਆ ਉਹ ਬੜੀ ਜਿਹੜੀ ਜਿੰਨੀ ਵੀ ਆਪਣੀ ਕਹਿ ਦੇਵੋ ਵੀ ਨੱਪਣ ਦੇ ਵਿੱਚ ਇੰਨੀ ਕੁ ਰੈਲੀ ਹੈ ਵੀ ਚਾਹੇ ਉਹਨੂੰ ਨਿੱਕਾ ਜਿਹਾ ਜਵਾਕ ਆ ਜਿਹੜਾ ਉਹ ਵੀ ਬੜੇ ਈਜ਼ੀ ਨਾਲ ਇਹਨੂੰ ਪ੍ਰੈਸ ਕਰ ਸਕਦਾ ਏ। ਤੇ ਡਿਫਰੈਂਸ਼ੀਅਲ ਲੌਕ ਦੇ ਨਾਲ ਆਪਾਂ ਨੂੰ ਟਰੈਕਟਰ ਮਿਲ ਰਿਹਾ। ਤੇ ਆ ਜਿਹੜਾ ਡਿਫਰੈਂਸ਼ੀਅਲ ਲੌਕ ਆ ਇਹ ਵੀ ਇੱਕ ਜਿਹੜੀ ਬੜੀ ਵਧੀਆ ਤੁਸੀਂ ਦੇਖ ਸਕਦੇ ਹੋ ਲਵੇ ਬਿਲਕੁਲ ਜਿਵੇਂ ਰੇਸ ਦੇ ਨਾਲ ਏ, ਵੀ ਜੇ ਰੇਸ ਤੇ ਪੈਰ ਆ ਤਾਂ ਉੱਥੋਂ ਫੜਦੇ ਹੀ ਡਿਫਰੈਂਸ਼ੀਅਲ ਲੌਕ ਤੇ ਚਲਿਆ ਜਾਂਦਾ ਏ। ਵੀ ਆਪਣਾ ਟਰੈਕਟਰ ਕਿਧਰੇ ਗੜਦਾ ਏ, ਜਿੱਥੇ ਆਪਾਂ ਨੂੰ ਦੋਹੇ ਜਿਹੜੇ ਵੀਲ ਨੇ ਦੋਹਾਂ ਨੂੰ ਇੱਕੋ ਸਰ ਪਾਵਰ ਦੇਣੀ ਹੁੰਦੀ ਹੈ, ਤਾਂ ਉੱਥੇ ਆਪਾਂ ਜਿਹੜਾ ਡਿਫਰੈਂਸ਼ੀਅਲ ਲੌਕ ਆ ਉਹਨੂੰ ਬੜੇ ਈਜੀ ਤਰੀਕੇ ਨਾਲ ਆਪਾਂ ਨੂੰ ਦੱਬ ਸਕਦੇ ਹਾਂ। ਇਹ ਆਪਾਂ ਨੂੰ ਬਹੁਤ ਵਧੀਆ ਇਹਦੇ ਵਿੱਚ ਲੱਗਿਆ। ਤੇ ਇੱਧਰ ਸਭ ਤੋਂ ਜਿਹੜੀ ਮੈਨੂੰ ਵਧੀਆ ਇਹਦੇ 'ਚ ਖਾਸ ਚੀਜ਼ ਲੱਗੀ, ਜਿਵੇਂ ਆਪਣੇ ਗੱਡੀਆਂ ਦੇ ਵਿੱਚ ਹੈਂਡ ਬ੍ਰੇਕ ਹੁੰਦੇ ਨੇ, ਆ ਤੁਸੀਂ ਦੇਖ ਸਕਦੇ ਹੋ ਓਕਣਾ ਦੇ ਹੈਂਡ ਬ੍ਰੇਕ ਸੇਮ ਇਹਨੂੰ ਗੱਡੀਆਂ ਵਰਗੇ ਹੈਂਡ ਬ੍ਰੇਕ ਦਿੱਤੇ ਗਏ ਨੇ। ਵੈਸੇ ਜੇ ਮੈਂ ਗੱਲ ਕਰਾਂ ਤਾਂ ਇੱਕ ਜਿਹੜਾ ਟਰੈਕਟਰ ਆ ਉਹ ਵੀ ਬਿਲਕੁਲ ਲਗਜ਼ਰੀ ਫੀਚਰਾਂ ਦੇ ਨਾਲ ਗੱਡੀਆਂ ਵਾਂਗੇ ਟਰੈਕਟਰ ਕੰਪਨੀ ਨੇ ਗੱਡੀ ਤਰ੍ਹਾਂ ਦੀ ਤਰ੍ਹਾਂ ਦੇ ਫੀਚਰ ਇਹਦੇ ਵਿੱਚ ਪਾਏ ਨੇ। ਤੇ ਜਿਹੜਾ ਡਿਸਟ੍ਰੀਬਿਊਟਰ ਦਾ ਲੀਵਰ ਆ ਉਹ ਵੀ ਬੜੇ ਵਧੀਆ ਐਨ ਤੁਸੀਂ ਦੇਖ ਸਕਦੇ ਹੋ ਨਾ ਆਪਰੇਟਰਾਂ ਨੂੰ ਚਲਾਉਣ ਵਾਸਤੇ। ਇਹ ਨਹੀਂ ਹੈਗਾ ਵੀ ਹੱਥ ਪਿੱਛੇ ਕਰਨਾ ਪਊਗਾ ਜਾਂ ਕੋਈ ਦਿੱਕਤ ਆਊਗੀ। ਸੀਟ ਤੋਂ ਹੀ ਬੜੇ ਜਿਵੇਂ ਆਪਣਾ ਜਿਹੜੇ ਆਪਣੇ ਲਿਫਟ ਵਾਲੇ ਲੀਵਰ ਨੇ ਉਹਨਾਂ ਦੇ ਨਾਲ ਦਿੱਤਾ ਗਿਆ ਵੀ ਤਾਂ ਉੱਥੋਂ ਜੇ ਕੋਈ ਬੰਦੇ ਨੇ ਆਪਰੇਟ ਕਰਨਾ ਇਹਨੂੰ ਤਾਂ ਬੜੇ ਵਧੀਆ ਤਰੀਕੇ ਨਾਲ ਇਹਨੂੰ ਆਪਰੇਟ ਕਰ ਸਕਦਾ। ਤੇ ਹੁਣ ਆਪਾਂ ਤੁਹਾਨੂੰ ਇਹਦੇ ਜਿਹੜੇ ਪਾਵਰ ਕਟਾਈ ਹੈ ਉਹ ਕਰਕੇ ਦਿਖਾਉਣੇ ਆ ਬਈ ਕਿੰਨੇ ਕੁ ਦੀ ਕਟਾਈ ਹੈ।
ਹਾਂ, ਜਿਹੜੇ ਟਰੈਕਟਰ ਨੇ ਅਲੱਗ-ਅਲੱਗ ਸੀਰੀਜ਼ ਦੇ ਵਿੱਚ ਆ ਰਹੇ ਨੇ, ਜਿਵੇਂ ਆਪਣਾ ਇਹ ਜਿਹੜਾ ਟਰੈਕਟਰ ਆ ਸਪੈਸ਼ਲੀ ਪਟਾਟੋ ਵਾਸਤੇ ਆਪਣਾ ਲਾਂਚ ਕਰਿਆ, ਇਹ ਹੈਗਾ ਜੀ ਅਲਟਰਾਮੈਕਸ ਦੇ ਵਿੱਚ। ਜਿਹੜਾ ਇੱਧਰ ਆਪਣਾ ਆ ਗਿਆ, ਇਹ ਵਰਲਡ ਮੈਕਸ ਸੀਰੀਜ਼ ਦੇ ਵਿੱਚ ਆ, ਤੇ ਆਪਣੇ ਜਿਹੜੇ ਇੱਧਰਲੇ ਟਰੈਕਟਰ ਨੇ ਇਹ ਆ ਗਏ ਜੀ ਪਾਵਰ ਮੈਕਸ ਦੇ ਵਿੱਚ। ਇਹਨਾਂ ਦੀਆਂ ਸੀਰੀਜ਼ਾਂ ਨੇ। ਤੇ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ, ਸਬਸਿਡੀ ਬਾਰੇ। ਇਹਦੇ ਪਰ ਆਪਾਂ ਨੂੰ ਜਿਹੜਾ ਟਰੈਕਟਰ ਆ ਅੱਠ ਲੱਖ ਪਝੱਤਰ ਹਜ਼ਾਰ ਦਾ ਕੰਪਨੀ ਵੱਲੋਂ ਆਉਂਦਾ ਏ, ਨੱਬੇ ਹਜ਼ਾਰ ਦੀ ਪਰ ਸਬਸਿਡੀ ਆ ਰਹੀ ਹੈ। ਸੱਤ ਲੱਖ ਪਚਾਸੀ ਹਜ਼ਾਰ ਦਾ ਤੁਹਾਨੂੰ ਇਹ ਏਜੰਸੀ ਦੇ ਵਿੱਚੋਂ ਸਬਸਿਡੀ ਕੱਟ ਕੇ ਤੁਹਾਨੂੰ ਇਹ ਟਰੈਕਟਰ ਲਿਜਾ ਸਕਦੇ ਹੋ। ਤੁਹਾਨੂੰ ਕਿਤੇ ਧੱਕੇ ਖਾਣ ਦੀ ਲੋੜ ਨਹੀਂ ਹੈਗੀ, ਏਜੰਸੀ ਦੇ ਵਿੱਚ ਆਓ ਤੇ ਉਰੇ ਆਪਣੇ ਮਨਦੀਪ ਬਾਈ ਉਹਨਾਂ ਦੀ ਏਜੰਸੀ ਹੈ ਸਰਹੰਦ ਆਪਣੀ ਅਨਾਜ ਮੰਡੀ ਦੇ ਵਿੱਚ, ਉਹਨਾਂ ਕੋਲ ਆਓ ਤੇ ਆਪਣਾ ਸਬਸਿਡੀ ਕੱਟ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਤੇ ਇਹਦੇ ਜਿਹਨੇ ਜਿਹੜੇ ਲੈਦੇ ਲੈਦੇ ਮਾਡਲ, ਤੇ ਇਧਰ ਵਰਲਡ ਮੈਕਸ ਆ ਗਿਆ, ਇਹ ਆਪਣਾ ਜਿਹੜੀ ਲਗਜ਼ਰੀ ਲੁੱਕ ਆ ਗੱਡੀ ਵਰਗੀ, ਉਹਦੇ ਵਿੱਚ ਕੰਪਨੀ ਤੁਹਾਨੂੰ ਪਤਾ ਹੈ ਲਾਂਚ ਕਰਿਆ। ਇਹਦੇ ਉੱਪਰ ਬਾਰੇ ਆਪਣੇ ਚੈਨਲ ਤੇ ਰਿਵਿਊ ਪਿਆ ਏ, ਤੁਸੀਂ ਵੀ ਆਪਣਾ ਰਿਵਿਊ ਵੀ ਜਾ ਕੇ ਦੇ ਸਕਦੇ ਹੋ। ਹਾਂਜੀ, ਇਹ ਹੈ ਜੀ farmtrac ਪੰਤਾਲੀ ਪਾਵਰ ਮੈਕਸ। ਇਹਦੇ ਬਾਰੇ ਇਹ ਜਿਵੇਂ ਆਪਣਾ ਸਾਈਡ ਗੇਅਰ ਆ ਟੀ ਟਵੰਟੀ ਸੀਰੀਜ਼ ਦੇ ਵਿੱਚ ਵੀਹ ਗੇਅਰ ਵਾਲਾ, ਤੇ ਇੱਕ ਸੈਂਟਰ ਗੇਅਰ ਦੇ ਵਿੱਚ ਕੰਪਨੀ ਨੇ ਇਹ ਨਿਊ ਲਾਂਚ ਕਰਿਆ ਏ, ਉਹ ਦੋ ਤਿੰਨ ਦਿਨ ਤੱਕ ਬਾਈ ਮਨਦੀਪ ਕੋਲ ਆ ਜਾਣਾ ਏ। ਉਹਦੇ ਪਰ ਵੀ ਸਬਸਿਡੀ ਆ ਰਹੀ ਹੈ, ਤੇ ਉਹਦੇ ਪਰ ਕਿੰਨੀ ਸਬਸਿਡੀ ਆਊਗੀ, ਕਿਵੇਂ ਸਬਸਿਡੀ ਮਿਲੂਗੀ, ਮੌਕੇ 'ਤੇ ਕੱਟ ਕੇ ਦਿੱਤੀ ਜਾਊਗੀ ਜਾਂ ਕੁਛ ਆਪਾਂ ਨੂੰ ਉਹਦੇ ਵਾਸਤੇ ਜੋ ਵੀ ਪ੍ਰਾਵਧਾਨ ਹੋਣਗੇ, ਆਪਾਂ ਉਹਦੀ ਦੋ ਤਿੰਨ ਦਿਨ ਬਾਅਦ ਜਿਵੇਂ ਵੀ ਟਰੈਕਟਰ ਬਾਈ ਕੋਲ ਪਹੁੰਚਦਾ ਏ ਤਾਂ ਉਵੇਂ ਹੀ ਆਪਾਂ ਇੱਕ ਵੀਡੀਓ ਦੀ ਕਰ ਦਾਂਗੇ। ਫਿਲਹਾਲ ਲਈ ਇਹ ਸੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਸਪੈਸ਼ਲੀ farmtrac ਪੰਤਾਲੀ ਪੋਟੈਟੋ ਸਪੈਸ਼ਲ ਦੇ ਬਾਰੇ ਦੱਸੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰੋ, ਇੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਇਹਨਾਂ ਦੀ ਵੀ ਰੀਲਾਂ ਆਪਾਂ ਆਪਾਂ ਅਪਲੋਡ ਕਰਾਂਗੇ। ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।